ਹਾਂਜੀ ਵੀਰੇ, ਕੀ ਹਾਲ ਚਾਲ ਨੇ ਸਾਰਿਆਂ ਦੇ? ਆ ਕਿਸੇ ਵੀਰ ਨੇ ਲਿੰਕ ਭੇਜਿਆ ਸੀ ਆਪਾਂ ਨੂੰ ਵੀਡੀਓ ਦਾ, ਆਪਣੀ ਵੀਡੀਓ ਵੈਸੇ ਤਾਂ। ਤੁਸੀਂ ਅੱਗੇ ਜਾ ਕੇ ਦੇਖ ਲਓ, ਤੁਹਾਨੂੰ ਦਿਖਾਉਣਾ। ਫੇਸਬੁੱਕ ਤੇ ਕਿਸੇ ਨੇ ਦੇਖੋ ਆਪਣੇ ਨਾਮ ਦਾ ਪੇਜ ਬਣਾ ਕੇ ਵੈਦ ਮਲਕੀਤ ਜਵੰਦਾ, ਤੇ ਵੈਦ ਮਲਕੀਤ ਜਵੰਦਾ ਦੇਖੋ ਆਪਣੀ ਐਡ ਚੱਲਦੀ ਹੈ, ਹਨਾ, ਵੌਇਸ ਆਪਣਾ ਸਾਰਾ ਕੁਝ ਇਹਦੇ ਵਿੱਚ ਦੇਖੋ, ਹਨਾ, ਦੇਖ ਲਿਆ ਤੁਸੀਂ ਨੇ। ਇਹਦੇ ਉੱਤੇ ਆਪਦਾ ਨੰਬਰ ਪਾਇਆ ਹੋਇਆ ਹੈ, ਠੀਕ ਹੈ ਵੀਰੇ। ਆਪਣੇ ਨੰਬਰ ਆਹ ਦੋ ਨੇ ਜਿਹੜੇ ਮੈਂ ਲਿਖੇ ਨੇ, ਅਠਾਨਵੇਂ ਅੱਠ ਬਿਆਸੀ ਅਠੱਤੀ ਦੋ ਸੌ, ਅਠਾਨਵੇਂ ਸੱਤ ਸੌ ਸਤਾਈ ਅਠਤਾਲੀ ਜ਼ੀਰੋ ਸਤਾਹਠ। ਅਗਰ ਕਿਸੇ ਨੇ ਆਰਡਰ ਕਰਨਾ ਤਾਂ ਦੋ ਨੰਬਰਾਂ ਤੇ ਹੀ ਆਰਡਰ ਕਰੋ। ਅਗਰ ਤੋਂ ਕਿਸੇ ਨਾਲ ਹਨਾ ਕੋਈ ਧੋਖਾਧੜੀ ਹੁੰਦੀ ਆਪਣੀ ਉਹਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਹਨਾ। ਕਾਫੀ ਵੀਰਾਂ ਨਾਲ ਚੌਵੀ ਚੌਵੀ ਹਜ਼ਾਰ, ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਦੀ ਠੱਗੀ ਵੱਜ ਗਈ ਹੈ ਬਾਹਰਲਿਆਂ ਨਾਲ। ਇਹ ਨੰਬਰਾਂ ਤੇ ਕਾਲ ਕੀਤੀ ਸੀ ਉਹਨਾਂ ਨੇ, ਨਾਲੇ ਮੈਡੀਸਨ ਨਹੀਂ ਭੇਜਦੇ, ਹਨਾ। ਤੇ ਅਗਰ ਤੁਸੀਂ ਮੇਰੇ ਨਾਲ ਗੱਲ ਕਰਨੀ ਹੈ ਤਾਂ ਮਿਲ ਕੇ ਦਵਾਈ ਲੈ ਕੇ ਜਾਓ, ਜਾਂ ਮੇਰੇ ਆ ਦੋ ਦਿੱਤੇ ਹੋਏ ਨੰਬਰਾਂ ਤੇ ਹੀ ਕਾਲ ਕਰੋ, ਅਠਾਨਵੇਂ ਅੱਠ ਬਿਆਸੀ ਅਠੱਤੀ ਦੋ ਸੌ, ਅਠਾਨਵੇਂ ਸੱਤ ਸੌ ਸਤਾਈ ਅਠਤਾਲੀ ਜ਼ੀਰੋ ਸਤਾਹਠ। ਤੁਸੀਂ ਪੂਰਾ ਦੇਖ ਸਕਦੇ ਹੋ। ਇਹਨਾਂ ਨੇ ਦੇਖੋ ਪੇਜ ਵੀ ਬਣਾਇਆ ਹੋਇਆ, ਸਿਰਫ ਇਹ ਐਡ ਚਲਾਉਂਦੇ ਆ, ਦੇਖੋ ਹਨਾ, ਦੇਖੋ ਐਡ ਚੱਲਦੀ ਹੈ ਸਿਰਫ ਇਹਨਾਂ ਦੀ। ਮੇਰੇ ਵੀਰਾਂ ਨੂੰ ਬੇਨਤੀ ਹੈ, ਆਪਣੇ ਸਿਰਫ ਅਫੀਸ਼ੀਅਲ ਪੇਜ ਤੇ ਹੀ, ਅਫੀਸ਼ੀਅਲ ਨੰਬਰਾਂ ਤੇ ਹੀ ਆਰਡਰ ਪਲੇਸ ਕਰੋ, ਠੀਕ ਹੈ ਜੀ, ਧੰਨਵਾਦ।